The Sahota Show is brought to you by Bharat Jewelers, FiberTech, Key West Asphalt and Punjab Bank At All.
ਚੌਵੀ April ਵੀਹ ਸੌ ਚੌਵੀ, ਦਿਨ ਬੁੱਧਵਾਰ, ਵਿਸਾਖ ਮਹੀਨੇ ਦੀ ਗਿਆਰਾਂ ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਹੁਣ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ, ਜੋ ਕਿ ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਵੱਡੀ ਡੀਲਰਸ਼ਿਪ ਹੈ। ਫਾਈਬਰਟੈਕ ਡਿਸਟ੍ਰੀਬਿਊਟਰਸ ਸਾਡੇ ਪ੍ਰੋਗਰਾਮ ਦੇ ਸਪਾਂਸਰ ਨੇ। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਉਪਲਬਧ ਕਰਾਉਂਦੇ ਆ ਤੇ ਨਾਲ ਹੀ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ ਕੀ ਵੈਸਟ ਐਸ਼ਫਾਲਟ, ਜੋ ਕਿ ਬੀ ਸੀ ਭਰ ਵਿੱਚ ਪੇਵਿੰਗ ਦੀਆਂ ਸੇਵਾਵਾਂ ਦਿੰਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਹੋਊਗੀ ਉਸ ਦੂਜੀ ਵਾਰਦਾਤ ਦੀ ਜੋ ਵਾਈਟ ਰੌਕ ਬੀਚ ਦੇ ਉੱਤੇ ਵਾਪਰੀ ਆ। ਸ਼ੋਰੇਬਾਜ਼ੀ ਦੀ ਇਸ ਘਟਨਾ ਦੇ ਵਿੱਚ ਇੱਕ Punjabi ਨੌਜਵਾਨ ਦੀ ਮੌਤ ਹੋ ਗਈ ਹੈ ਜੀ। ਇੱਕ ਹੋਰ ਹਾਦਸਾ ਜਿਹੜਾ ਜੀ ਉਹ ਕਲੀਅਰ ਵਾਟਰ ਸ਼ਹਿਰ ਦੇ ਕੋਲ ਹਾਈਵੇ ਪੰਜ ਦੇ ਉੱਤੇ ਵਾਪਰਿਆ। ਦੋ ਟਰੱਕਾਂ ਦੀ ਸਿੱਧੀ ਟੱਕਰ ਹੋ ਗਈ ਆ, ਦੋ ਡਰਾਈਵਰਾਂ ਦੀ ਉੱਥੇ ਮੌਤ ਹੋਈ ਆ ਤੇ ਇਸ ਮਾਮਲੇ ਦੇ ਵਿੱਚ ਮਰਨ ਵਾਲਾ ਇੱਕ ਨੌਜਵਾਨ ਜਿਹੜਾ ਉਹ Punjabi ਆ। ਫੂਡ ਬੈਂਕ ਦੀ ਦੁਰਵਰਤੋਂ ਕਰਕੇ ਜਿਹੜਾ ਗਰੀਬਾਂ ਦਾ ਖਾਣਾ ਖੋਹਣ ਵਾਲਾ ਇੱਕ ਵਿਅਕਤੀ ਜਿਹੜਾ ਜੀ ਉਹਨੂੰ ਨੌਕਰੀ ਤੋਂ ਹੱਥ ਧੋਣੇ ਪਏ ਆ, ਉਹਦੀ ਵੀ ਆਪਾਂ ਗੱਲਬਾਤ ਕਰਾਂਗੇ। Punjab ਦੀਆਂ ਚੋਣਾਂ ਦੇ ਵਿੱਚ ਬੇਅਦਬੀ ਦਾ ਮੁੱਦਾ ਕਿਵੇਂ ਗਾਇਬ ਹੋ ਗਿਆ, ਕਿੱਥੇ ਚਲੇ ਗਿਆ, ਇਹਦੀ ਵੀ ਆਪਾਂ ਚਰਚਾ ਕਰਾਂਗੇ। ਨਾਲ ਹੀ ਗੱਲ ਕਰਾਂਗੇ ਭਾਈ ਅਮ੍ਰਿਤਪਾਲ ਸਿੰਘ ਦੇ ਚੋਣ ਲੜਨ ਦੀ ਅਤੇ Punjab ਦੀਆਂ ਕੁਝ ਹੋਰ ਖਬਰਾਂ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ street, Payal business centre, Surrey ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਤਿੰਨ ਨੌਂ ਇੱਕ ਇੱਕ ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ ਇੱਕ ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
ਕੀ ਵੈਸਟ ਐਸਫਾਲਟ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪੇਵਿੰਗ ਦੇ ਛੋਟੇ-ਮੋਟੇ ਕੰਮਾਂ ਤੋਂ ਲੈ ਕੇ ਸੜਕਾਂ, ਹਾਈਵੇਜ਼ ਤੇ ਪੇਵਿੰਗ, ਸਾਫ਼ ਸਫਾਈ, ਸਨੋ ਰਿਮੂਵਲ ਦਾ ਕੰਮ ਵੱਡੇ ਪੱਧਰ ਤੇ ਕਰਨ ਵਾਲੀ ਕੰਪਨੀ ਹੈ। ਜੇਕਰ ਤੁਸੀਂ Canada 'ਚ ਬਾਹਰੋਂ ਆਏ ਹੋ, ਤੁਹਾਡੇ ਕੋਲ ਡਰਾਈਵਿੰਗ, ਇੰਜੀਨੀਅਰਿੰਗ ਜਾਂ ਪੇਵਿੰਗ ਨਾਲ ਸੰਬੰਧਿਤ ਮਸ਼ੀਨਾਂ ਚਲਾਉਣ ਦੀ ਜਾਣਕਾਰੀ ਜਾਂ ਤਜਰਬਾ ਹੈ, ਤਾਂ ਅੱਜ ਹੀ ਆਪਣੇ ਹੁਨਰ ਦਾ ਮੁੱਲ ਪਾਓ, ਉਹ ਵੀ ਬਹੁਤ ਵਧੀਆ ਤਨਖਾਹ ਦੇ ਨਾਲ। ਜ਼ਿਆਦਾ ਜਾਣਕਾਰੀ ਲਈ ਸੰਪਰਕ ਕਰੋ ਛੇ ਜ਼ੀਰੋ ਚਾਰ ਪੰਜ ਸੱਤ ਦੋ ਜ਼ੀਰੋ ਸੱਤ ਤਿੰਨ ਦੋ ਤੇ।
ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ, Canada ਦੇ ਸ਼ਹਿਰ ਵਾਈਟ ਰੌਕ ਤੋਂ, ਜਿਹੜਾ ਕਿ ਸਰੀ ਦਾ ਇੱਕ ਗੁਆਂਢੀ ਸ਼ਹਿਰ ਆ, ਬਹੁਤ ਨਿੱਕਾ ਜਿਹਾ, ਪਰ ਇਹਦੀ ਬੀਚ ਬਹੁਤ ਮਸ਼ਹੂਰ ਆ। ਇਹਦਾ ਪੀਅਰ ਜਿਹੜਾ ਪੌਲਾ ਪਾਣੀ ਦੇ ਵਿੱਚ ਬਣਿਆ ਉਹ ਬਹੁਤ ਮਸ਼ਹੂਰ ਆ, ਲੋਕੀ ਅਕਸਰ ਉੱਥੇ ਘੁੰਮਣ ਨੂੰ ਜਾਂਦੇ ਆ। ਗਰਮੀਆਂ ਦੇ ਮਹੀਨੇ ਸ਼ਾਮ ਵੇਲੇ ਤਾਂ ਉੱਥੇ ਕਾਫੀ ਰਸ਼ ਹੁੰਦਾ, ਪਰ ਵਾਈਟ ਰੌਕ ਦੀ ਇਸ ਬੀਚ ਤੋਂ ਲਗਾਤਾਰ ਜਿਹੜੀ ਆ ਦੂਜੀ ਵਾਰੀ ਇਹ ਖਬਰ ਆ ਰਹੀ ਹੈ ਜਿਹੜੀ ਕਿ ਮੰਦਭਾਗੀ ਆ। ਹੋਇਆ ਇਸ ਤਰੀਕੇ ਕਿ ਐਤਵਾਰ ਸ਼ਾਮ ਜਤਿੰਦਰ ਸਿੰਘ ਨਾਂ ਦਾ ਇੱਕ ਨੌਜਵਾਨ ਆਪਣੀ ਪਤਨੀ ਦੇ ਨਾਲ ਬੈਠਾ ਸੀ ਤੇ ਪਿੱਛੋਂ ਆ ਕੇ ਕਿਸੇ ਨੇ ਅਚਾਨਚੱਕ ਉਹਦੇ ਤੇ ਹਮਲਾ ਕਰਤਾ, ਤੇਜ਼ਧਾਰ ਹਥਿਆਰ ਉਹਦੀ ਧੌਣ 'ਚ ਪਿੱਛੋਂ ਮਾਰਿਆ, ਪਰ ਉਸ ਨੌਜਵਾਨ ਦਾ ਬਚਾਅ ਹੋ ਗਿਆ, ਜ਼ਖਮੀ ਹੋਇਆ ਪਰ ਜਾਨ ਬਚ ਗਈ। ਹੁਣ ਇਹ ਦੂਜੀ ਇੱਕ ਹੋਰ ਵਾਰਦਾਤ ਹੋਈ ਹੈ ਜਿਹੜੀ ਕਿ ਕੱਲ੍ਹ ਸ਼ਾਮ ਉਸੇ ਜਗ੍ਹਾ ਦੇ ਉੱਤੇ ਵਾਪਰੀ ਆ। ਇੱਕ ਨੌਜਵਾਨ ਜਿਹੜਾ ਕਿ ਆਪਣੀ ਦੋਸਤ ਦੇ ਨਾਲ ਬੈਠਾ ਉੱਥੇ ਬੀਚ ਦੇ ਉੱਤੇ, ਉਹਦੇ ਉੱਤੇ ਆ ਕੇ ਉਸੇ ਤਰੀਕੇ ਪਿੱਛੋਂ ਵਾਰ ਕੀਤਾ ਗਿਆ। ਇਸ ਵਾਰ ਜਿਹੜਾ ਵਾਰ ਸੀਗਾ ਉਹ ਬਹੁਤ ਤੇਜ਼ ਸੀਗਾ, ਤੀਬਰ ਸੀਗਾ। ਨੌਜਵਾਨ ਆਪਣੇ ਬਚਾਅ ਦੇ ਵਾਸਤੇ ਉੱਥੋਂ ਉੱਠ ਕੇ ਦੌੜਿਆ, ਪਰ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਪਾਰਕਿੰਗ ਲੋਟ ਦੇ ਵਿੱਚ ਆ ਕੇ ਡਿੱਗ ਪਿਆ ਤੇ ਉਸ ਦੀ ਫਿਰ ਉੱਥੇ ਹੀ ਜਾਨ ਜਿਹੜੀ ਆ ਨਿਕਲ ਗਈ। ਹੁਣ ਜਿਹੜੀ ਜਾਣਕਾਰੀ ਸਾਡੇ ਕੋਲੇ ਪਹੁੰਚੀ ਆ ਉਹਦੇ ਮੁਤਾਬਕ ਇਸ ਨੌਜਵਾਨ ਦੀ ਪਛਾਣ ਅਠਾਈਆਂ ਸਾਲਾਂ ਦੇ ਕੁਲਵਿੰਦਰ ਸਿੰਘ ਸੋਹੀ ਵਜੋਂ ਕੀਤੀ ਗਈ ਆ, ਜੋ ਕਿ ਕਿੱਤੇ ਵਜੋਂ ਪਲੰਬਰ ਸੀ। ਵੀਹ ਸੌ ਅਠਾਰਾਂ ਦੇ ਵਿੱਚ ਵਰਕ ਪਰਮਿਟ ਦੇ ਉੱਤੇ ਇੱਥੇ ਆਇਆ ਸੀ ਤੇ ਜਿਨ੍ਹਾਂ ਲੋਕਾਂ ਦੇ ਨਾਲ ਉਹ ਕੰਮ ਕਰਦਾ ਰਿਹਾ, ਜਿਨ੍ਹਾਂ ਲੋਕਾਂ ਦੇ ਨਾਲ ਉਹ ਵਿਚਰਦਾ ਰਿਹਾ, ਉਹਨਾਂ ਦੇ ਦੱਸਣ ਮੁਤਾਬਕ ਬਹੁਤ ਹੀ ਸਾਊ ਅਤੇ ਮਿਹਨਤੀ ਸੀ ਤੇ ਕੁਝ ਅਰਸਾ ਪਹਿਲਾਂ ਹੀ ਉਹਨੇ ਆਪਣੀ ਪੀ ਆਰ ਜਿਹੜੀ ਆ ਹਾਸਲ ਕੀਤੀ ਸੀ। ਪੱਕਾ ਹੋਣ ਤੋਂ ਬਾਅਦ ਉਹ ਚਾਹੁੰਦਾ ਸੀ ਕਿ ਟਿਕਟ ਲੈ ਲਈ ਹੈ ਪਲੰਬਰ ਦੀ, ਆਪਣਾ ਕੰਮ ਕਰਕੇ ਤੇ ਸ਼ੁਰੂ ਕਰ ਸਕਦਾ, ਪਰ ਸ਼ਾਇਦ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸੋ ਜਿਹੜੀ ਜਾਣਕਾਰੀ ਮਿਲੀ ਹੈ ਤੇ ਮੁਤਾਬਕ ਆਪਣਾ ਕੰਮ ਮੁਕਾ ਕੇ ਪਲੰਬਿੰਗ ਦਾ, ਕੱਲ੍ਹ ਦਿਨ ਬਹੁਤ ਵਧੀਆ ਲੱਗਾ ਹੋਇਆ ਸੀ ਤੇ ਉਹ ਉੱਥੇ ਵਾਈਟ ਰੌਕ ਬੀਚ ਦੇ ਪਹੁੰਚਾ। ਸਮੁੰਦਰ ਵੱਲ ਨੂੰ ਮੂੰਹ ਕਰਕੇ ਬੈਂਚ ਦੇ ਉੱਤੇ ਬੈਠਾ ਹੋਇਆ ਸੀ, ਨਾਲ ਉਹਦੀ ਦੋਸਤ ਸੀ। ਤਾਂ ਪਿੱਛੋਂ ਆ ਕੇ ਇੱਕ ਅਣਪਛਾਤੇ ਵਿਅਕਤੀ ਨੇ ਉਹਦੇ ਤੇ ਹਮਲਾ ਕੀਤਾ ਤੇ ਛੁਰੇ ਦੇ ਨਾਲ ਅਟੈਕ ਕੀਤਾ, ਜਿਸ ਦੇ ਬਾਅਦ ਦੇ ਵਿੱਚ ਉੱਥੇ ਐਂਬੂਲੈਂਸ ਬੁਲਾਈ ਗਈ। ਐਂਬੂਲੈਂਸ ਵੱਲੋਂ ਉੱਥੇ ਹੀ ਮੌਕੇ ਤੇ ਉਹਨੂੰ ਇਲਾਜ ਦੇਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨੂੰ ਬਚਾਇਆ ਨਹੀਂ ਜਾ ਸਕਿਆ। ਉਹਦੇ ਦੋਸਤਾਂ ਮਿੱਤਰਾਂ ਨੂੰ ਇਸ ਗੱਲ ਦਾ ਸ਼ਿਕਵਾ ਆ ਕਿ ਐਂਬੂਲੈਂਸ ਵੱਲੋਂ ਉਸ ਨੂੰ ਤੁਰੰਤ ਹਸਪਤਾਲ ਕਿਉਂ ਨਹੀਂ ਲਿਜਾਇਆ ਗਿਆ, ਜੇਕਰ ਜਲਦੀ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਤਾਂ ਸ਼ਾਇਦ ਉਸ ਦਾ ਬਚਾਅ ਹੋ ਸਕਦਾ ਸੀ। ਇਸ ਤੋਂ ਵੱਡਾ ਇਤਰਾਜ਼ ਪੁਲਿਸ ਦੇ ਉੱਤੇ ਹੋ ਰਿਹਾ ਕਿ ਐਤਵਾਰ ਸ਼ਾਮ ਨੂੰ ਘਟਨਾ ਵਾਪਰਦੀ ਆ, ਇੱਕ ਰੈਂਡਮ ਅਟੈਕ ਹੁੰਦਾ ਤੇ ਉਸ ਤੋਂ ਬਾਅਦ ਪੁਲਿਸ ਕੀ ਕਰਦੀ ਸੀ, ਪੁਲਿਸ ਦੀ ਮੁਸਤੈਦੀ ਕਿੱਥੇ ਸੀ, ਪੁਲਿਸ ਦੀ ਹਾਜ਼ਰੀ ਕਿੱਥੇ ਸੀ, ਇਹ ਕਿਵੇਂ ਹੌਸਲਾ ਪੈ ਗਿਆ ਉਸੇ ਹਮਲਾਵਰ ਦਾ ਫਿਰ ਕੇ ਆ ਕੇ ਦੁਬਾਰਾ ਅਟੈਕ ਕਰੇ। ਹੁਣ ਜਿਹੜੀ ਪਹਿਲੇ ਮਾਮਲੇ ਦੇ ਵਿੱਚ ਸ਼ੱਕੀ ਹਮਲਾਵਰ ਦੀ ਪਛਾਣ ਜਾਰੀ ਕੀਤੀ ਸੀ ਤੇ ਜਿਹੜੀ ਦੂਜੇ ਦੇ ਵਿੱਚ ਪਛਾਣ ਜਾਰੀ ਕੀਤੀ ਆ, ਉਹ ਲਗਭਗ ਉਹੀ ਵਿਅਕਤੀ ਜਾਪਦਾ ਆ। ਸੋ ਗ੍ਰੇ ਕਲਰ ਦੀ ਹੁੱਡੀ ਪਾਈ ਹੋਈ ਆ, ਕਾਲੇ ਮੂਲ ਦਾ, ਅਫਰੀਕਨ ਮੂਲ ਦਾ ਵਿਅਕਤੀ ਆ, ਕੱਦ ਤਕਰੀਬਨ ਪੰਜ ਫੁੱਟ ਗਿਆਰਾਂ ਇੰਚ ਆ। ਹੋਰ ਵੀ ਕਈ ਲੋਕਾਂ ਨੇ ਸਾਨੂੰ ਉੱਥੋਂ ਫੋਨ ਕਰਕੇ ਦੱਸਿਆ ਕਿ ਇਸ ਵਿਅਕਤੀ ਨੂੰ ਅਸੀਂ ਉੱਥੇ ਘੁੰਮਦਿਆਂ ਦੇਖਿਆ ਆ। ਕਈਆਂ ਨੇ ਤਾਂ ਗੱਲਬਾਤ ਕਰਨ ਤੱਕ ਦੀ ਗੱਲ ਵੀ ਆਖੀ ਆ, ਪਰ ਗੱਲਬਾਤ ਕਰਕੇ ਦੇਖ ਕੇ ਕਿਸੇ ਵੱਲ ਵੀ ਲੱਗਦਾ ਨਹੀਂ ਕਿ ਕੋਈ ਵੀ ਵਿਅਕਤੀ ਜਿਹੜਾ ਇਹੋ ਜਿਹਾ ਹਮਲਾ ਕਰ ਸਕਦਾ। ਸੋ ਇਹ ਕੀ ਇਹ ਹੇਟ ਕ੍ਰਾਈਮ ਆ, ਕੋਈ ਨਫ਼ਰਤੀ ਅਪਰਾਧ ਆ, ਜਾਂ ਕੋਈ ਸੀਰੀਅਲ ਕਿਲਰ ਜਿਹੜਾ ਆ ਜੀ ਉਹ ਕੋਈ ਉੱਥੇ ਖੁੱਲ੍ਹਾ ਫਿਰਦਾ ਆ, ਜਿਹਨੇ ਕਿ ਇੱਕ ਤੋਂ ਬਾਅਦ ਦੂਜੀ ਵਾਰਦਾਤ ਕੀਤੀ ਆ। ਪਹਿਲੀ ਵਾਰਦਾਤ ਵਿੱਚ ਬਚਾਅ ਹੋ ਗਿਆ, ਦੂਜੀ ਵਾਰਦਾਤ ਦੇ ਵਿੱਚ ਬਿਲਕੁਲ ਵੀ ਬਚਾਅ ਨਹੀਂ ਹੋ ਸਕਿਆ। ਸੋ ਜਿਹੜਾ ਮੁੰਡਾ ਹੁਣ ਇਹ ਦੂਜੀ ਵਾਰਦਾਤ ਵਿੱਚ ਪੂਰਾ ਹੋਇਆ, ਕੁਲਵਿੰਦਰ ਸਿੰਘ ਸੋਹੀ, ਇਹਦਾ ਪਿੰਡ ਤੋਲੇਵਾਲ, ਜ਼ਿਲ੍ਹਾ ਸੰਗਰੂਰ, ਅਮਰਗੜ੍ਹ ਦੇ ਨੇੜੇ ਸੀਗਾ। ਕਿਸਾਨੀ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਆ। ਕੁਝ ਅਰਸਾ ਪਹਿਲਾਂ ਹੀ ਉਹਨੇ ਆਪਣੇ ਛੋਟੇ ਭਰਾ ਨੂੰ ਵੀ ਇੱਥੇ ਅੰਤਰਰਾਸ਼ਟਰੀ ਵਿਦਿਆਰਥੀ ਵਜੋਂ ਮੰਗਵਾ ਲਿਆ ਸੀ। ਪਿੱਛੇ ਪਰਿਵਾਰ ਜਿਹੜਾ ਮਾਤਾ ਪਿਤਾ ਉਹ ਕਿਸਾਨੀ ਕਰਦੇ ਆ। ਸੋ ਜਿਵੇਂ ਪਹਿਲਾਂ ਦੱਸਿਆ ਕਿ ਜਿਹਨਾਂ ਲੋਕਾਂ ਦੇ ਨਾਲ ਉਹਨਾਂ ਨੇ ਕੰਮ ਕੀਤਾ, ਪਲੰਬਿੰਗ ਦਾ ਕੰਮ ਕਰਦਾ ਸੀਗਾ, ਉਹਨਾਂ ਦੇ ਦੱਸਣ ਮੁਤਾਬਕ ਬਹੁਤ ਹੀ ਸਾਊ ਅਤੇ ਨੇਕ ਨੌਜਵਾਨ ਸੀਗਾ ਤੇ ਅਕਸਰ ਜਿਹੜਾ ਆ ਕਮਿਊਨਿਟੀ ਦੇ ਕੰਮਾਂ ਦੇ ਵਿੱਚ ਵੀ ਕੋਈ ਨਾ ਕੋਈ ਭਾਗ ਲੈਂਦਾ ਰਿਹਾ ਜੀ। ਹੁਣ ਇਹਦੇ ਵਿੱਚ ਜਿਹੜੀ ਇੱਕ ਸਾਂਝੀ ਗੱਲ ਇਸ ਮਾਮਲੇ ਵਿੱਚ ਦੇਖਣ ਨੂੰ ਮਿਲ ਰਹੀ ਆ ਕਿ ਹਮਲਾਵਰ ਨੇ ਦੋਵੇਂ ਵਾਰੀ ਪੰਜਾਬੀਆਂ ਨੂੰ ਅਟੈਕ ਕੀਤਾ, ਦੋਵੇਂ ਮਾਮਲਿਆਂ ਦੇ ਵਿੱਚ ਜੋੜਾ ਜਿਹੜਾ ਸੀਗਾ ਬੈਠਾ ਉਹਨੂੰ ਅਟੈਕ ਕੀਤਾ। ਸੋ ਇਹਦੇ ਪਿੱਛੇ ਹੁਣ ਪੁਲਿਸ ਕਿਵੇਂ ਕੰਮ ਕਰਦੀ ਆ, ਇਹ ਦੇਖਣ ਵਾਲੀ ਗੱਲ ਹੋਣੀ ਆ। ਪਰ ਹਾਲ ਦੀ ਘੜੀ ਪੁਲਿਸ ਦੀ ਕਾਰਗੁਜ਼ਾਰੀ ਬੜੀ ਸ਼ੱਕ ਦੇ ਘੇਰੇ ਵਿੱਚ ਆ। ਪਹਿਲੀ ਵਾਰਦਾਤ ਤੋਂ ਬਾਅਦ ਹੀ ਉਹਨਾਂ ਨੂੰ ਸਤਰਕ ਹੋ ਜਾਣਾ ਚਾਹੀਦਾ ਸੀ, ਚੇਤੰਨ ਹੋਣਾ ਚਾਹੀਦਾ ਸੀਗਾ। ਵਾਈਟ ਰੌਕ ਬੀਚ ਦੇ ਚੱਪੇ ਚੱਪੇ ਦੇ ਉੱਤੇ ਕੈਮਰੇ ਲੱਗੇ ਹੋਏ ਆ, ਚਾਹੇ ਉੱਥੇ ਪ੍ਰਾਈਵੇਟ ਬਿਜ਼ਨਸ ਨੇ, ਚਾਹੇ ਪੀਅਰ ਆ, ਚਾਹੇ ਉੱਥੇ ਤੁਰਨ ਫਿਰਨ ਵਾਲੀਆਂ ਜਗ੍ਹਾਵਾਂ ਨੇ, ਤੇ ਫਿਰ ਹਜੇ ਤੱਕ ਉਹਦੀ ਗ੍ਰਿਫਤਾਰੀ ਕਿਉਂ ਨਹੀਂ ਹੋ ਸਕੀ, ਹਜੇ ਤੱਕ ਉਹਦਾ ਸਕੈਚ ਕਿਉਂ ਨਹੀਂ ਜਾਰੀ ਹੋ ਸਕਿਆ, ਉਹਦੀ ਕੋਈ ਤਸਵੀਰ ਜਿਹੜੀ ਆ ਕਿਉਂ ਨਹੀਂ ਬਾਹਰ ਜਨਤਕ ਆ ਸਕੀ, ਤਾਂ ਕਿ ਲੋਕ ਉਹਨੂੰ ਫੜਾਉਣ ਵਾਸਤੇ ਮਦਦ ਕਰ ਸਕਣ, ਇਹ ਵੀ ਇੱਕ ਵੱਡਾ ਸਵਾਲ ਆ। ਸੋ ਅਜਿਹੇ ਹਾਲਾਤ ਦੇ ਵਿੱਚ ਵਾਈਟ ਰੌਕ ਦੇ ਸ਼ਹਿਰ ਦੇ ਨਿਵਾਸੀ ਅਤੇ ਉਹ ਲੋਕ ਜਿਹੜੇ ਅਕਸਰ ਵਾਈਟ ਰੌਕ ਬੀਚ ਤੇ ਘੁੰਮਣ ਫਿਰਨ ਜਾਂਦੇ ਆ, ਦਹਿਸ਼ਤ ਜ਼ਦਾ ਨੇ। ਉਹਨਾਂ ਨੂੰ ਲੱਗਦਾ ਕਿ ਜੇ ਦੋ ਵਾਰਦਾਤਾਂ ਹੋ ਸਕਦੀਆਂ ਇਸ ਤਰੀਕੇ, ਕੋਈ ਤੁਹਾਨੂੰ ਜਾਣਦਾ ਪਛਾਣਦਾ ਨਹੀਂ, ਤੁਹਾਡਾ ਕਿਸੇ ਨਾਲ ਕੋਈ ਰੌਲਾ ਨਹੀਂ, ਅਚਾਨਚੱਕ ਆ ਕੇ ਤੁਹਾਡੇ ਚਾਕੂ ਮਾਰ ਦਿੰਦਾ, ਤਾਂ ਇਹੋ ਜਿਹੇ ਮੌਕੇ ਵਾਈਟ ਰੌਕ ਬੀਚ ਉੱਤੇ ਜਾਣਾ ਖਤਰੇ ਤੋਂ ਖਾਲੀ ਨਹੀਂ, ਲੋਕੀ ਬਚਾਅ ਕਰ ਰਹੇ ਆ। ਸੋ ਜਿੰਨਾ ਚਿਰ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਕੋਈ ਗ੍ਰਿਫਤਾਰੀ ਨਹੀਂ ਕੀਤੀ ਜਾਂਦੀ, ਲੋਕ ਜਿਹੜੇ ਆ ਚੇਤੰਨ ਰਹਿਣ ਤੇ ਉਹਨਾਂ ਵੱਲੋਂ ਆਪਣਾ ਖਿਆਲ ਜਿਹੜਾ ਪੂਰਾ ਰੱਖਿਆ ਜਾਵੇ, ਕਿਉਂਕਿ ਇਹ ਅਚਾਨਚੱਕ ਹਮਲਾ ਜਿਹੜਾ ਕੀਤਾ ਜਾਂਦਾ, ਤੁਹਾਡਾ ਕੋਈ ਪਹਿਲਾ ਰੌਲਾ ਹੈ ਜਾਂ ਨਹੀਂ, ਇਹਦੇ ਬਾਰੇ ਕੋਈ ਵੀ ਗੱਲਬਾਤ ਸਾਹਮਣੇ ਨਹੀਂ ਆ ਰਹੀ। ਸੋ ਲੋਕਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਵਾਈਟ ਰੌਕ ਆਰਸੀਐਮਪੀ ਨੂੰ, ਸੂਬਾ ਸਰਕਾਰ ਨੂੰ ਕਿ ਪਹਿਲ ਦੇ ਆਧਾਰ ਦੇ ਉੱਤੇ ਇਸ ਮਸਲੇ ਨੂੰ ਸੋਲਵ ਕਰਨ ਦੇ ਵਾਸਤੇ ਕੁਝ ਕੋਸ਼ਿਸ਼ਾਂ ਕੀਤੀਆਂ ਜਾਣ, ਕਿਉਂਕਿ ਦੋਵੇਂ ਵਾਰਦਾਤਾਂ ਦੇ ਵਿੱਚ ਜਿਹੜਾ ਵਿਅਕਤੀ ਸ਼ੱਕੀ ਤੌਰ ਦੇ ਉੱਤੇ ਸ਼ਾਮਲ ਸਮਝਿਆ ਜਾ ਰਿਹਾ, ਉਹ ਹਾਲੇ ਤੱਕ ਵੀ ਭਗੌੜਾ ਆ ਤੇ ਕਿਸੇ ਵੀ ਵੇਲੇ ਇਹੋ ਜਿਹਾ ਹੋਰ ਅਟੈਕ ਵੀ ਕਰ ਸਕਦਾ ਹੈ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਇੱਕ ਹੋਰ ਹਾਦਸੇ ਦੀ ਜਿਹੜਾ ਕਿ ਹਾਈਵੇ ਪੰਜ ਦੇ ਉੱਪਰ ਵਾਪਰਿਆ। Yellow head highway clear water ਸ਼ਹਿਰ ਦੇ ਕੋਲ ਤਿੰਨ ਕਿਲੋਮੀਟਰ ਈਸਟ ਵੱਲ ਨੂੰ ਦੋ ਟਰੱਕਾਂ ਦੀ ਆਪਸ ਵਿੱਚ ਸਿੱਧੀ ਟੱਕਰ ਹੋਈ ਹੈ, ਜਿਹਦੇ ਵਿੱਚ ਦੋ ਜਣਿਆਂ ਦੀ ਮੌਤ ਹੋਈ ਹੈ। ਮਿਲੀ ਜਾਣਕਾਰੀ ਮੁਤਾਬਕ ਮੰਗਲਵਾਰ ਵੱਡੇ ਤੜਕੇ ਤਕਰੀਬਨ ਪੌਣੇ ਇੱਕ ਵਜੇ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਇਸ ਹਾਈਵੇ ਨੂੰ ਆਵਾਜਾਈ ਦੇ ਵਾਸਤੇ ਬੰਦ ਕਰ ਦਿੱਤਾ ਗਿਆ। ਇੰਨੀ ਹੀ ਜਾਣਕਾਰੀ ਮਿਲੀ ਹੈ ਕਿ ਦੋਨੇ ਜਿਹੜੇ ਟਰੱਕ ਆ ਆਹਮੋ ਸਾਹਮਣੇ ਉਹ ਭਿੜੇ ਆ। ਗਲਤੀ ਕਿਹਦੀ ਸੀ, ਕੀ ਹੋਇਆ, ਇਹਦੇ ਬਾਰੇ ਹਜੇ ਬਾਅਦ ਦੇ ਵਿੱਚ ਪਤਾ ਲੱਗਣਾ। ਇੱਕ ਟਰੱਕ ਜਿਹੜਾ ਸੀ ਐਨ ਦਾ ਸੀ, ਵੱਡੀ ਕੰਪਨੀ ਆ, ਦੂਜਾ ਟਰੱਕ ਇੱਕ ਪ੍ਰਾਈਵੇਟ ਕੰਪਨੀ ਜਿਹੜੀ ਸੀ ਉਹਦਾ ਸੀਗਾ, ਤੇ ਇੱਕ ਟਰੱਕ ਦਾ ਜਿਹੜਾ ਚਾਲਕ ਆ, ਸੀ ਐਨ ਟਰੱਕ ਦਾ ਚਾਲਕ ਇਸ ਹਾਦਸੇ ਵਿੱਚ ਮਾਰਿਆ ਗਿਆ, ਤੇ ਦੂਜੇ ਪਾਸੇ ਜਿਹੜਾ ਪ੍ਰਾਈਵੇਟ ਕੰਪਨੀ ਦਾ ਟਰੱਕ ਸੀਗਾ ਉਹਦੇ ਵਿੱਚ ਮੁਸਾਫਰ ਜਿਹੜਾ ਬੈਠਾ ਸੀ, ਦੂਜਾ ਡਰਾਈਵਰ ਪਿੱਛੇ ਬੈਠਾ ਸੀ, ਉਹਦੀ ਮੌਤ ਹੋਈ ਆ। ਸੋ ਦੋ ਜਾਣੇ ਸਖਤ ਜ਼ਖਮੀ ਹੋਏ ਆ, ਜਿਨ੍ਹਾਂ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਭਰਤੀ ਕਰਾਇਆ ਗਿਆ। ਉਹਨਾਂ ਦੀ ਹਾਲਤ ਗੰਭੀਰ ਆ ਪਰ ਸਟੇਬਲ ਦੱਸੀ ਜਾ ਰਹੀ ਆ ਕਿ ਉਹਨਾਂ ਦਾ ਬਚਾਅ ਹੋ ਜਾਣਾ। ਪਰ ਦੋ ਨੌ ਜਿਹੜੇ ਸੀਗੇ ਇਸ ਮਾਮਲੇ ਵਿੱਚ, ਇੱਕ ਡਰਾਈਵਰ ਤੇ ਇੱਕ ਪੈਸੇਂਜਰ, ਉਹ ਮਾਰੇ ਗਏ ਆ। ਜਿਹੜਾ ਪ੍ਰਾਈਵੇਟ ਕੰਪਨੀ ਦਾ ਟਰੱਕ ਸੀ ਉਸ ਵਿੱਚ ਬੈਠਾ ਜਿਹੜਾ ਦੂਜਾ ਡਰਾਈਵਰ ਸੀ, ਜਿਹੜਾ ਉਸ ਵੇਲੇ ਚਲਾ ਨਹੀਂ ਰਿਹਾ ਸੀ, ਉਹਦੀ ਮੌਕੇ ਤੇ ਮੌਤ ਹੋ ਗਈ ਆ। ਉਹਦੀ ਉਮਰ ਅਠੱਤੀ ਸਾਲ ਦੱਸੀ ਜਾ ਰਹੀ ਹੈ। ਨੌਜਵਾਨ Punjabi ਆ, ਫਿਰੋਜ਼ਪੁਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਆ। ਹਜੇ ਉਹਦਾ ਨਾਂ ਜਿਹੜਾ ਪੁਲਿਸ ਵੱਲੋਂ ਜਾਰੀ ਨਹੀਂ ਕੀਤਾ ਗਿਆ, ਇਸ ਕਰਕੇ ਅਸੀਂ ਨਹੀਂ ਦੱਸ ਰਹੇ, ਪਰ ਇੰਨਾ ਪੱਕਾ ਪਤਾ ਕਿ ਉਹ ਨੌਜਵਾਨ ਜਿਹੜਾ Punjabi ਸੀ। ਸੋ ਇਸ ਹਾਦਸੇ ਤੋਂ ਕਈ ਘੰਟੇ ਬਾਅਦ ਜਾ ਕੇ ਫਿਰ ਹਾਈਵੇ ਖੋਲ੍ਹਿਆ ਗਿਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਇੱਕ ਇਹੋ ਜਿਹੇ ਸ਼ਖਸ ਦੀ ਜਿਹਦਾ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਨਾਂ ਹੈਗਾ ਮੇਹਲ ਪ੍ਰਜਾਪਤੀ। ਭਾਰਤੀ ਮੂਲ ਦਾ ਇਹ ਨੌਜਵਾਨ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਦੱਸਦਾ ਹੁੰਦਾ ਸੀ ਕਿ ਜਿਹੜੇ ਨਵੇਂ ਆਏ ਆ ਭਾਰਤ ਤੋਂ, ਉਹ ਕਿਸ ਤਰੀਕੇ ਦੇ ਨਾਲ ਕੈਨੇਡੀਅਨ ਫੂਡ ਬੈਂਕਸ ਤੋਂ ਭੋਜਨ ਲੈ ਸਕਦੇ ਆ। ਜਿਹੜੀਆਂ ਕੈਨੇਡੀਅਨ ਫੂਡ ਬੈਂਕਸ ਆ, ਉਹਦੇ ਵਿੱਚ ਲੋਕੀ ਦਾਨ ਕਰਦੇ ਆ ਭੋਜਨ, ਤਾਂ ਕਿ ਜਿਹੜੇ ਗਰੀਬ ਲੋਕ ਆ ਉਹਨਾਂ ਨੂੰ ਖਾਣਾ ਖਾਣ ਦੇ ਵਾਸਤੇ ਲੋੜੀਂਦਾ ਭੋਜਨ ਜਿਹੜਾ ਮਿਲਦਾ ਰਹੇ। ਸੋ ਇਸ ਦਾਨ ਦੇ ਆਸਰੇ ਚੱਲਦੀਆਂ ਸੰਸਥਾਵਾਂ ਦੇ ਵਿੱਚੋਂ ਮੁਫਤ ਭੋਜਨ ਕਿਵੇਂ ਹਾਸਲ ਕਰਨਾ ਆ, ਇਹਦੇ ਵਾਸਤੇ ਟਿਊਟੋਰੀਅਲ ਯਾਨੀ ਕਿ ਸਿੱਖਿਆ ਇਸ ਮੇਹਲ ਪ੍ਰਜਾਪਤੀ ਵੱਲੋਂ ਆਨਲਾਈਨ ਦਿੱਤੀ ਜਾਂਦੀ ਸੀਗੀ। ਹੁਣ ਜਿਹੜੀ ਜਾਣਕਾਰੀ ਬਾਹਰ ਆਈ ਹੈ ਕਿ ਖੁਦ ਵੀ ਫੂਡ ਬੈਂਕ ਦੀ ਦੁਰਵਰਤੋਂ ਕਰਦਾ ਰਿਹਾ, ਹਾਲਾਂਕਿ ਆਪ ਇਹ ਟੀ ਡੀ ਬੈਂਕ ਵਿੱਚ ਕੰਮ ਕਰਦਾ ਸੀਗਾ। ਇਹਦੀ ਸਾਲਾਨਾ ਆਮਦਨ ਇੱਕ ਲੱਖ ਡਾਲਰ ਦੇ ਕਰੀਬ ਸੀਗੀ, ਪਰ ਫਿਰ ਵੀ ਜਿਹੜੀ ਕਹਿ ਲਓ ਵੀ ਕਈਆਂ ਦੀ ਜਿਹੜੀ ਜ਼ਿਹਨੀ ਕੰਗਾਲੀ ਹੁੰਦੀ ਆ, ਨੀਤ ਜਿਹੜੀ ਆ ਉਹ ਕਦੀ ਭਰਦੀ ਨਹੀਂ ਹੈਗੀ, ਤੇ ਇਸ ਵਾਸਤੇ ਇਹਦੇ ਵੱਲੋਂ ਫੂਡ ਬੈਂਕ ਦਾ ਦੁਰਵਰਤੋਂ, ਇਹਦੀ ਦੁਰਉਪਯੋਗ ਕੀਤਾ ਜਾਂਦਾ ਸੀਗਾ ਤੇ ਹੋਰਾਂ ਲੋਕਾਂ ਨੂੰ ਵੀ ਦੱਸਿਆ ਜਾਂਦਾ ਸੀ ਵੀ ਤੁਸੀਂ ਕਿਸ ਤਰੀਕੇ ਦੇ ਨਾਲ ਫੂਡ ਬੈਂਕ ਦੇ ਵਿੱਚੋਂ ਮੁਫਤ 'ਚ ਖਾਣਾ ਲੈ ਸਕਦੇ ਆ। ਸੋ ਹੁਣ ਇਹਦਾ ਖਮਿਆਜ਼ਾ ਇਹਨੂੰ ਇਹ ਭੁਗਤਣਾ ਪਿਆ ਕਿ ਗਰੀਬਾਂ ਲਈ ਮੁਫਤ ਫੂਡ ਦੇ ਉੱਤੇ ਜਿਹੜਾ ਡਾਕਾ ਮਾਰਿਆ। ਜਦੋਂ ਇਹਦੀ ਫਿਰ ਵੀਡੀਓ ਵਾਇਰਲ ਹੋ ਗਈ, ਸਾਰੀ ਗੱਲਬਾਤ ਬਾਹਰ ਆ ਗਈ, ਤਾਂ ਟੀ ਡੀ ਬੈਂਕ ਨੇ ਇਹਨੂੰ ਨੌਕਰੀਓਂ ਕੱਢ ਦਿੱਤਾ ਆ। ਸੋ ਬੜੀ ਸੋਹਣੀ ਤਨਖਾਹ ਸੀਗਾ ਸੀਗੀ, ਬੜਾ ਸੋਹਣਾ ਸਾਰਾ ਕੁਝ ਕੰਮਕਾਰ ਸੀ, ਪਰ ਮਾੜੀ ਨੀਤ ਦੇ ਕਾਰਨ ਇਹ ਲਓ ਵੀ ਗਰੀਬਾਂ ਦਾ ਖਾਣਾ ਜਿਹੜਾ ਖੋਹ ਕੇ ਖਾਣ ਦੇ ਚੱਕਰ ਵਿੱਚ ਆਪਣੀ ਨੌਕਰੀ ਵੀ ਇਹ ਮੇਹਲ ਪ੍ਰਜਾਪਤੀ ਗਵਾ ਚੁੱਕਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Punjab ਦੀਆਂ ਚੋਣਾਂ ਦੀ। Punjab ਦੀਆਂ ਚੋਣਾਂ ਜਿਹੜੀਆਂ ਲੋਕ ਸਭਾ ਦੀਆਂ ਆ, ਹਾਲਾਂਕਿ ਪੂਰੇ ਭਾਰਤ ਵਿੱਚ ਹੋ ਰਹੀਆਂ, ਪਰ ਆਪਾਂ ਬੀਤੇ ਸਮੇਂ 'ਚ ਦੇਖਿਆ ਕਿ ਵੀਹ ਸੌ ਪੰਦਰਾਂ ਤੋਂ ਬਾਅਦ ਬੇਅਦਬੀਆਂ ਦਾ ਮੁੱਦਾ ਕਾਫੀ ਭਾਰੂ ਰਿਹਾ। ਚਾਹੇ ਲੋਕ ਸਭਾ ਚੋਣਾਂ ਸੀਗੀਆਂ, ਚਾਹੇ ਉਸ ਤੋਂ ਬਾਅਦ ਵਿਧਾਨ ਸਭਾ ਚੋਣਾਂ ਹੋਈਆਂ, ਹਰੇਕ ਚੋਣ ਵਿੱਚ ਬੇਅਦਬੀਆਂ ਦਾ ਮੁੱਦਾ ਭਾਰੂ ਰਿਹਾ। ਲੋਕ ਇਹ ਮੰਗ ਕਰਦੇ ਰਹੇ ਆ ਕਿ ਬੇਅਦਬੀਆਂ ਦਾ ਇਨਸਾਫ ਮਿਲਣਾ ਚਾਹੀਦਾ। ਇਹ ਮੁੱਦਾ ਇਸ ਕਦਰ ਭਾਰੂ ਰਿਹਾ ਕਿ ਅਕਾਲੀ ਦਲ ਦੀ ਸਮਾਪਤੀ ਤੱਕ ਗੱਲ ਚਲੇ ਗਈ। ਜਿਹੜਾ ਅਕਾਲੀ ਦਲ ਕਿਸੇ ਵੇਲੇ ਸਰਕਾਰ ਵਿੱਚ ਸੀ, ਬਹੁਤ ਵੱਡੀ ਪਾਰਟੀ ਸੀ, ਹਾਲ ਇਹ ਹੋਇਆ ਕਿ ਵੱਡੇ ਵੱਡੇ ਬੋਹੜ ਜਿਹੜੇ ਆ ਜੜ੍ਹੋਂ ਉਖੜ ਗਏ। ਪ੍ਰਕਾਸ਼ ਸਿੰਘ ਬਾਦਲ ਵਰਗੇ ਜਿਹੜੇ ਆ ਐਡੇ ਵੱਡੇ ਆਗੂ ਆਪਣੇ ਹਲਕੇ ਲੰਬੀ ਤੋਂ ਹਾਰ ਗਏ। ਅਕਾਲੀ ਦਲ ਦੇ ਵੱਡੇ ਵੱਡੇ ਜਿਹੜੇ ਬੋਹੜ ਸੀਗੇ ਉਹ ਕਹਿ ਲਓ ਵੀ ਆਪਾਂ ਉਹ ਇਸ ਚੋਣ ਦੇ ਵਿੱਚ ਹਾਰੇ। ਤੇ ਹੁਣ ਹਾਲ ਇਹ ਹੋ ਗਿਆ ਕਿ ਅਚਾਨਕ ਹੀ ਕੋਈ ਬੇਅਦਬੀਆਂ ਦੀ ਗੱਲ ਹੀ ਨਹੀਂ ਕਰ ਰਿਹਾ। ਸੋ ਬੀਤੇ ਦੋ ਸਾਲਾਂ ਦੇ ਆਮ ਆਦਮੀ ਪਾਰਟੀ ਦੇ ਰਾਜ ਵਿੱਚ ਕੇਜਰੀਵਾਲ ਹੁਣਾਂ ਨੇ, ਭਗਵੰਤ ਮਾਨ ਹੁਣਾਂ ਨੇ, ਇਹਨਾਂ ਦੀ ਜੋੜੀ ਨੇ ਜਿਸ ਤਰੀਕੇ ਦੇ ਨਾਲ ਬੇਅਦਬੀਆਂ ਦੇ ਮੁੱਦੇ ਪ੍ਰਤੀ ਬੇਪਰਵਾਹੀ ਦਿਖਾਈ ਆ ਤੇ ਹੋਰ ਮਸਲੇ ਜਿਹੜੇ ਇਕੱਠੇ ਕੀਤੇ ਆ, ਇੱਕ ਤਰੀਕੇ ਦੇ ਨਾਲ ਇਹ ਕਿਹਾ Punjab ਦੇ ਸਿੱਖਾਂ ਨੂੰ ਵੀ ਤੁਸੀਂ ਹੁਣ ਜੋ ਮਰਜ਼ੀ ਕਰ ਲਓ, ਸਾਡੇ ਵਾਸਤੇ ਇਹ ਕੋਈ ਮੁੱਦਾ ਨਹੀਂ ਰਿਹਾ। ਤੇ ਦੂਜੇ ਪਾਸੇ ਨਵੇਂ ਮੁੱਦੇ ਇੰਨੇ ਜੰਮ ਪਏ ਆ ਕਿ ਲੋਕ ਜਿਹੜੇ ਪੁਰਾਣੇ ਮੁੱਦੇ ਭੁੱਲ ਜਾਂਦੇ ਆ। ਤੇ ਇਹੀ ਗੱਲ Punjab 'ਚ ਹੋ ਰਹੀ ਆ ਕਿ ਇਸ ਵਾਰ Punjab ਦੇ ਲੋਕ, ਖਾਸ ਕਰਕੇ ਸਿੱਖ ਜਿਹੜੇ ਆ, ਉਹ ਬੇਅਦਬੀਆਂ ਦੇ ਮੁੱਦੇ ਨੂੰ ਬਿਲਕੁਲ ਵੀ ਚੁੱਕ ਨਹੀਂ ਰਹੇ। ਸਿੱਖ ਜਥੇਬੰਦੀਆਂ, ਸਿੱਖ ਸੰਸਥਾਵਾਂ ਦਾ ਫਰਜ਼ ਬਣਦਾ ਕਿ ਉਹ ਇਸ ਮਸਲੇ ਦੇ ਉੱਤੇ ਪੈਰਵਾਈ ਕਰਦੀਆਂ, ਜਿੰਨੀਆਂ ਵੀ ਪਾਰਟੀਆਂ ਦੇ ਉਮੀਦਵਾਰ ਉੱਥੋਂ ਖੜ੍ਹੇ ਆ ਉਹਨਾਂ ਨੂੰ ਇਸ ਸੰਬੰਧੀ ਜਵਾਬਦੇਹ ਬਣਾਉਂਦੀਆਂ, ਪਰ ਸਿੱਖ ਸੰਸਥਾਵਾਂ, ਸਿੱਖ ਜਥੇਬੰਦੀਆਂ ਵੀ ਘੁੱਗੂ ਬਣ ਕੇ ਸੁੱਤੀਆਂ ਪਈਆਂ ਤੇ ਪਾਰਟੀਆਂ ਜਿਹੜੀਆਂ ਬੜੀ ਬਦਨੀਤੀ ਦੇ ਨਾਲ ਇਸ ਮੁੱਦੇ ਨੂੰ ਰੋਲ ਰਹੀਆਂ। ਪਹਿਲਾਂ ਵੀ ਇਹੀ ਹੁੰਦਾ ਆ ਰਿਹਾ ਕਿ ਨਵੇਂ ਮੁੱਦੇ ਆ ਜਾਂਦੇ ਆ, ਪੁਰਾਣੇ ਮੁੱਦੇ ਜਿਹੜੇ ਰੁਲ ਜਾਂਦੇ ਆ। ਆਪਾਂ ਜਾਣਦੇ ਹਾਂ ਕਿ ਕਿਸੇ ਵੇਲੇ ਜਿਹੜਾ ਕਹਿ ਲਓ ਦਰਬਾਰ ਸਾਹਿਬ ਤੇ ਹੋਇਆ ਫੌਜੀ ਹਮਲਾ, ਦਿੱਲੀ ਦਾ ਸਿੱਖ ਕਤਲੇਆਮ, Punjab ਦੇ ਵਿੱਚ ਸਰਕਾਰੀ ਘਾਣ ਜਿਹੜਾ ਨੌਜਵਾਨਾਂ ਦਾ ਹੋਇਆ, ਚੰਡੀਗੜ੍ਹ Punjabi ਬੋਲਦੇ ਇਲਾਕੇ, ਇਹ ਸਾਰੇ ਮਸਲੇ, Punjab ਦੇ ਪਾਣੀ ਬੜੇ ਵੱਡੇ ਮਸਲੇ ਹੋਇਆ ਕਰਦੇ ਸੀਗੇ। ਇੱਦਾਂ ਲੱਗਦਾ ਹੁੰਦਾ ਸੀਗਾ ਵੀ ਜਿਹੜਾ ਇਹਨਾਂ ਮਸਲਿਆਂ ਦੀ ਗੱਲ ਨਹੀਂ ਕਰੂਗਾ ਉਹਦਾ ਜਿੱਤਣਾ ਬੜਾ ਨਾਮੁਮਕਿਨ ਆ। ਪਰ ਹੌਲੀ ਹੌਲੀ ਲੋਕ ਭੁੱਲ ਗਏ ਇਹਨਾਂ ਗੱਲਾਂ ਨੂੰ। ਕਿਉਂ ਭੁੱਲੇ? ਕਿਉਂਕਿ ਨਵੇਂ ਮਸਲੇ ਆ ਜਾਂਦੇ ਆ। ਸੋ ਉਹ ਸਰਕਾਰਾਂ ਜਿਹੜੀਆਂ ਜਾਣਦੀਆਂ, ਪਾਰਟੀਆਂ ਇਹ ਜਾਣਦੀਆਂ ਆ ਕਿ ਨਵੇਂ ਮਸਲੇ ਲਈ ਆਓ, ਪਿਛਲੇ ਜਿਹੜੇ ਮੁੱਦੇ ਆ ਸੋਲਵ ਕਰਨ ਦੀ ਲੋੜ ਨਹੀਂ, ਉਹਨਾਂ ਨੂੰ ਹੱਲ ਕਰਨ ਦੀ ਲੋੜ ਨਹੀਂ, ਆਪੋ ਆਪ ਲੋਕਾਂ ਨੇ ਥੋੜ੍ਹੇ ਸਮੇਂ ਬਾਅਦ ਭੁੱਲ ਜਾਣਾ। ਤੇ ਇਹੀ ਹਾਲ ਜਿਹੜਾ ਇਸ ਵੇਲੇ Punjab ਦੇ ਵਿੱਚ ਬੇਅਦਬੀਆਂ ਦੇ ਮੁੱਦੇ ਦਾ ਹੋ ਰਿਹਾ ਆ। ਅਕਸਰ ਸਾਡੇ ਲੋਕ ਜਿਹੜੇ ਆ ਦੋਸ਼ ਲਾ ਦਿੰਦੇ ਆ ਕਿ ਫਲਾਣੀ ਪਾਰਟੀ ਜੀ ਫਲਾਣੇ ਮੁੱਦੇ ਦੇ ਉੱਤੇ ਰਾਜਨੀਤੀ ਕਰ ਰਹੀ ਆ, ਪਰ ਜਦੋਂ ਕਿ ਅਸਲੀਅਤ ਇਹ ਆ ਕਿ ਜਿਹੜੇ ਮੁੱਦੇ ਦੇ ਉੱਤੇ ਰਾਜਨੀਤੀ ਹੁੰਦੀ ਆ ਉਹੀ ਮੁੱਦਾ ਜਿਉਂਦਾ ਰਹਿੰਦਾ, ਜਿਹੜੇ ਮੁੱਦੇ ਦੀ ਗੱਲ ਹੋਣੋਂ ਹਟ ਜਾਂਦੀ ਆ ਉਹ ਮੁੱਦਾ ਵੀ ਮਰ ਜਾਂਦਾ। ਸੋ Punjab ਦੀਆਂ ਸਿੱਖ ਸੰਸਥਾਵਾਂ ਨੂੰ, ਸਿੱਖ ਜਥੇਬੰਦੀਆਂ ਨੂੰ, ਸਿੱਖ ਸਮਾਜ ਨੂੰ ਬੇਅਦਬੀਆਂ ਦਾ ਮੁੱਦਾ ਇੱਕ ਵਾਰੀ ਮੁੜ ਅਗਲੇ ਚੁੱਲ੍ਹੇ ਤੇ ਲਿਆਉਣ ਦੀ ਲੋੜ ਆ। ਪਾਰਟੀਆਂ ਨੂੰ, ਜਿਹੜੇ ਉਮੀਦਵਾਰ ਖੜ੍ਹੇ ਆ, ਉਹਨਾਂ ਨੂੰ ਪੁੱਛਣ ਦੀ ਲੋੜ ਆ ਵੀ ਤੁਹਾਡਾ ਇਸ ਮਸਲੇ ਤੇ ਸਟੈਂਡ ਕੀ ਆ, ਤੁਸੀਂ ਹਜੇ ਤੱਕ ਇਸ ਮਸਲੇ ਤੇ ਕੁਝ ਵੀ ਕਿਉਂ ਨਹੀਂ ਕੀਤਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨ ਐਸ ਏ ਦੇ ਅਧੀਨ ਨਜ਼ਰਬੰਦ ਆ। ਉਹਨਾਂ ਦੇ ਵਕੀਲ ਨੇ ਰਾਜਦੇਵ ਸਿੰਘ ਖਾਲਸਾ। ਰਾਜਦੇਵ ਸਿੰਘ ਖਾਲਸਾ ਪਹਿਲਾਂ ਐਮ ਪੀ ਵੀ ਰਹੇ ਆ, ਇੱਕ ਵਾਰੀ ਉਹ ਚੋਣ ਜਿੱਤ ਗਏ ਸੀਗੇ ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਧੜੇ ਵੱਲੋਂ। ਕੁਝ ਸਾਲ ਪਹਿਲਾਂ ਉਹ ਭਾਜਪਾ ਦੇ ਵਿੱਚ ਚਲੇ ਗਏ ਸੀਗੇ, ਰਾਸ਼ਟਰੀ ਸਿੱਖ ਸੰਗਤ ਜੁਆਇਨ ਕਰ ਲਈ ਸੀ। ਉਦੋਂ ਬਾਅਦ ਕਹਿੰਦੇ ਵੀ ਮੇਰਾ ਮਨ ਨਹੀਂ ਉੱਧਰ ਲੱਗਾ, ਮੈਂ ਵਾਪਸ ਆ ਗਿਆ। ਇੱਕ ਬਹੁਤ ਵੱਡੇ ਕ੍ਰਿਮੀਨਲ ਲਾਇਰ ਹੋਣ ਕਰਕੇ ਉਹ ਭਾਈ ਅੰਮ੍ਰਿਤਪਾਲ ਸਿੰਘ ਦਾ ਕੇਸ ਲੜ ਰਹੇ ਆ ਤੇ ਉਹਨਾਂ ਨੇ ਇੱਕ ਜਾਣਕਾਰੀ ਬਾਹਰ ਮੀਡੀਆ ਨੂੰ ਨਸ਼ਰ ਕੀਤੀ ਵੀ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਹਲ ਖਡੂਰ ਸਾਹਿਬ ਹਲਕੇ ਤੋਂ ਚੋਣ ਲੜਾਈ ਜਾ ਸਕਦੀ ਆ, ਆਜ਼ਾਦ ਉਮੀਦਵਾਰ ਖੜ੍ਹਾ ਕੀਤਾ ਜਾ ਸਕਦਾ ਆ। ਸੋ ਖਡੂਰ ਸਾਹਿਬ ਹਲਕਾ ਜਿਹੜਾ ਆ ਜੀ ਉਹ ਪੰਥਕ ਵੋਟ ਵਾਲਾ ਹਲਕਾ ਆ। ਇੱਥੋਂ ਪੰਥਕ ਉਮੀਦਵਾਰ ਬੀਤੇ ਵਿੱਚ ਜਿੱਤਦੇ ਰਹੇ ਆ, ਕਈ ਵਾਰੀ ਗੱਲ ਨਹੀਂ ਵੀ ਬਣੀ। ਪਰ ਹੁਣ ਇਸ ਮਾਮਲੇ ਦੀ ਸੱਚਾਈ ਕੀ ਹੈ, ਕਿ ਵਾਕਿਆ ਹੀ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਆ? ਇਸ ਵਾਸਤੇ ਅਸੀਂ ਉਹਨਾਂ ਦੇ ਦੋਸਤਾਂ ਮਿੱਤਰਾਂ ਨੂੰ, ਉਹਨਾਂ ਦੇ ਨਜ਼ਦੀਕੀਆਂ ਨੂੰ ਸੰਪਰਕ ਕੀਤਾ ਤਾਂ ਕਿਸੇ ਨੇ ਵੀ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ। ਉਹਨਾਂ ਨੇ ਇੰਨਾ ਹੀ ਦੱਸਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਜਿਹੜਾ ਹੈ ਜੀ ਉਹ ਵੀ ਹਾਲੇ ਚੋਣ ਲੜਨ ਦੀ ਪੁਸ਼ਟੀ ਨਹੀਂ ਕਰ ਰਿਹਾ ਤੇ ਨਾ ਹੀ ਕਿਸੇ ਦੋਸਤ ਮਿੱਤਰ ਜਾਂ ਸਮਰਥਕ ਨੂੰ ਪਤਾ ਕਿ ਉਹਨਾਂ ਨੇ ਚੋਣ ਲੜਨ ਲਈ ਹਾਂ ਕੀਤੀ ਆ, ਕਿਉਂਕਿ ਰਾਜਦੇਵ ਸਿੰਘ ਖਾਲਸਾ ਉਹਨਾਂ ਦੇ ਵਕੀਲ ਆ, ਉਹ ਮਿਲ ਕੇ ਆਏ ਆ। ਕੀ ਇਹ ਗੱਲ ਸੱਚੀ ਆ, ਇਸ ਦੇ ਬਾਰੇ ਹਜੇ ਪਤਾ ਲੱਗਣਾ ਬਾਕੀ ਆ। ਬਾਕੀ ਕੱਲ੍ਹ ਨੂੰ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਉਹਨਾਂ ਨੂੰ ਮਿਲਣ ਜਾ ਰਿਹਾ, ਉਸ ਤੋਂ ਬਾਅਦ ਫਿਰ ਕੀ ਗੱਲ ਨਿਕਲਦੀ ਹੈ ਗੱਲ ਹੋਰ ਸਪਸ਼ਟ ਹੋ ਜਾਊਗੀ। ਬਾਕੀ ਜਿਹੜੇ ਉਹਨਾਂ ਦੇ ਸਮਰਥਕ ਨੇ, ਉਹਨਾਂ ਦੇ ਦੋਸਤ ਮਿੱਤਰ ਆ, ਉਹ ਚਾਹੁੰਦੇ ਆ ਵੀ ਜੋ ਵੀ ਫੈਸਲਾ ਹੋਵੇ ਉਹ ਸਾਂਝੇ ਰੂਪ ਦੇ ਵਿੱਚ ਸਲਾਹ ਦੇ ਨਾਲ ਹੋਵੇ ਤਾਂ ਕਿ ਜਿਹੜਾ ਹਰੇਕ ਨੂੰ ਭਰੋਸੇ ਵਿੱਚ ਲਿਆ ਜਾ ਸਕੇ। ਸੋ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਚੋਣ ਲੜਨ ਦੀ ਗੱਲ ਜੋ ਰਾਜਦੇਵ ਸਿੰਘ ਖਾਲਸਾ ਵੱਲੋਂ ਕਹੀ ਗਈ ਆ, ਉਹਦੇ ਬਾਰੇ ਹਜੇ ਬਹੁਤੇ ਲੋਕਾਂ ਨੂੰ, ਉਹਨਾਂ ਦੇ ਨਜ਼ਦੀਕੀਆਂ ਨੂੰ ਨਹੀਂ ਪਤਾ ਹੈਗਾ ਤੇ ਉਹ ਇਸ ਗੱਲ ਨੂੰ ਹਜੇ ਇਹਦੀ ਪੁਸ਼ਟੀ ਨਹੀਂ ਕਰ ਰਹੇ ਤੇ ਉਹ ਇਹ ਕਹਿ ਰਿਹਾ ਵੀ ਸਾਨੂੰ ਹਜੇ ਪੱਕਾ ਨਹੀਂ ਪਤਾ ਕਿ ਉਹਨੇ ਚੋਣ ਲੜਨੀ ਹੈ ਕਿ ਨਹੀਂ। ਇਹ ਰਾਜਦੇਵ ਸਿੰਘ ਖਾਲਸਾ ਉਹਨਾਂ ਦਾ ਨਿੱਜੀ ਵਿਚਾਰ ਆ ਜਾਂ ਵਾਕਿਆ ਭਾਈ ਅਮ੍ਰਿਤਪਾਲ ਸਿੰਘ ਉਹਨਾਂ ਨੇ ਚੋਣ ਲੜਨ ਦੇ ਵਾਸਤੇ ਹਾਮੀ ਭਰ ਦਿੱਤੀ ਆ। ਸੋ ਆਉਣ ਵਾਲੇ ਚੌਵੀ ਅਠਤਾਲੀ ਘੰਟਿਆਂ ਦੇ ਵਿੱਚ ਆਪਾਂ ਨੂੰ ਪਤਾ ਲੱਗ ਜਾਊਗਾ ਕਿ ਅਸਲੀ ਗੱਲ ਜਿਹੜੀ ਹੈ ਜੀ ਉਹ ਕੀ ਹੈਗੀ ਆ। ਇਸ ਦੇ ਨਾਲ ਹੀ ਲੋਕ ਸਭਾ ਚੋਣਾਂ ਦੇ ਦੌਰਾਨ Punjab ਦੇ ਵਿੱਚ ਮਾਹੌਲ ਕਾਫੀ ਭਖਿਆ ਹੋਇਆ, ਸਿਆਸਤ ਜਿਹੜੀ ਆ ਪੂਰੇ ਜ਼ੋਰਾਂ ਦੇ ਉੱਤੇ ਆ। ਬਹੁਤ ਸਾਰੇ ਲੋਕ ਜਿਹੜੇ ਆ ਜੀ ਉਹ ਪਾਰਟੀਆਂ ਛੱਡ ਰਹੇ ਆ ਤੇ ਬਹੁਤ ਸਾਰੇ ਲੋਕ ਆ ਪਾਰਟੀਆਂ ਨਵੀਆਂ ਜੁਆਇਨ ਕਰ ਰਹੇ ਆ। ਗੱਲ ਕੀ ਆ ਵੀ ਸਿਆਸਤ ਦੇ ਵਿੱਚ ਇਸ ਵੇਲੇ ਸਿਧਾਂਤ, ਟਕਸਾਲਪੁਣਾ, ਖੜਨਾ ਕਿਸੇ ਵਾਸਤੇ ਸਾਰਾ ਕੁਝ ਮਨਫੀ ਹੋ ਚੁੱਕਾ। ਇੱਕੋ ਇੱਕ ਚੀਜ਼ ਜਿਹੜੀ ਦੇਖੀ ਜਾ ਰਹੀ ਹੈ ਵੀ ਜਿਵੇਂ ਦੁਨੀਆ ਮੁੱਕ ਚੱਲੀ ਆ ਵੀ ਮੈਨੂੰ ਕੁਰਸੀ ਜ਼ਰੂਰ ਮਿਲਣੀ ਚਾਹੀਦੀ ਆ, ਤੋ ਜੇਕਰ ਕੁਰਸੀ ਨਹੀਂ ਮਿਲਦੀ ਤਾਂ ਪਾਰਟੀ ਛੱਡੀ ਵੀ ਜਾ ਸਕਦੀ ਆ, ਕੁਰਸੀ ਮਿਲ ਸਕਦੀ ਆ ਤਾਂ ਪਾਰਟੀ ਜੰਪ ਵੀ ਕੀਤੀ ਜਾ ਸਕਦੀ ਆ। ਕਾਂਗਰਸ ਦੇ ਵਿਧਾਇਕ ਰਹੇ ਜੱਸੀ ਖੰਗੂੜਾ ਇੰਗਲੈਂਡ ਤੋਂ ਵਾਪਸ ਆਏ ਸੀਗੇ, Punjab ਦੇ ਵੱਡੇ ਧਨਾਢ ਨੇ। ਉਹਨਾਂ ਨੇ ਯਾਨੀ ਕਿ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵੀਹ ਸੌ ਬਾਈ ਦੀਆਂ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ ਵੀ ਸ਼ਾਇਦ ਗੁਣਾ ਪੈ ਜਾਊਗਾ। ਉਸ ਤੋਂ ਬਾਅਦ ਉਹਨਾਂ ਨੂੰ ਲੱਗਦਾ ਸੀ ਵੀ ਸ਼ਾਇਦ ਐਤਕੀ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਉਹਨਾਂ ਨੂੰ ਐਮਪੀ ਦੀ ਸੀਟ ਦੇ ਸਕਦੀ ਆ, ਪਰ ਆਮ ਆਦਮੀ ਪਾਰਟੀ ਨੇ ਉੱਥੋਂ ਆਪਣੇ ਵਿਧਾਇਕ ਜਿਹੜੇ ਲੋਕਲ ਨੇ ਅਸ਼ੋਕ ਪੱਪੀ ਪਰਾਸ਼ਰ, ਉਹਨਾਂ ਨੂੰ ਉਮੀਦਵਾਰ ਬਣਾ ਦਿੱਤਾ, ਜਿਸ ਕਰਕੇ ਹੁਣ ਜੱਸੀ ਖੰਗੂੜਾ ਕਾਫੀ ਨਾਰਾਜ਼ ਚੱਲ ਰਹੇ ਸੀ ਤੇ ਉਹਨਾਂ ਨੇ ਆਖਰ ਆਮ ਪਾਰਟੀ ਤੋਂ ਵੀ ਜਿਹੜਾ ਕਿਨਾਰਾ ਕਰ ਲਿਆ। ਜੱਸੀ ਖੰਗੂੜਾ ਨੇ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅੱਜ ਅਸਤੀਫਾ ਦੇ ਦਿੱਤਾ ਆ। ਇਸੇ ਤਰੀਕੇ Punjab ਦੇ ਵਿੱਚ ਜਲੰਧਰ ਹਲਕਾ ਬੜਾ ਜਿਹੜਾ ਜੀ ਉਹ ਚਰਚਾ ਦਾ ਵਿਸ਼ਾ ਬਣਿਆ ਹੋਇਆ। ਚਰਨਜੀਤ ਸਿੰਘ ਚੰਨੀ ਨੂੰ ਇੱਥੋਂ ਕਾਂਗਰਸ ਨੇ ਟਿਕਟ ਦੇ ਦਿੱਤੀ ਆ। ਚੌਧਰੀ ਸੰਤੋਖ ਸਿੰਘ ਦੇ ਬੇਟੇ ਬਿਕਰਮਜੀਤ ਸਿੰਘ ਚੌਧਰੀ ਜਿਹੜੇ ਕਿ ਫਿਲੌਰ ਤੋਂ ਵਿਧਾਇਕ ਵੀ ਰਹੇ ਆ ਕਾਂਗਰਸ ਦੇ, ਉਹ ਚਾਹੁੰਦੇ ਸੀ ਵੀ ਟਿਕਟ ਉਹਨਾਂ ਨੂੰ ਮਿਲੇ। ਕਾਫੀ ਨੁਕਤਾਚੀਨੀ ਕੀਤੀ ਜਾ ਰਹੀ ਸੀਗੀ। ਸੋ ਨੁਕਤਾਚੀਨੀ ਤੋਂ ਕੀ ਕਾਂਗਰਸ ਨੇ ਉਹਨਾਂ ਦਾ ਇਹ ਖੰਭ ਕੁਤਰ ਦਿੱਤੇ ਆ ਜੀ, ਉਹਨਾਂ ਨੂੰ ਪਾਰਟੀ ਵਿੱਚੋਂ ਮੁਅੱਤਲ ਕਰ ਦਿੱਤਾ। ਬਾਕੀ ਇਹ ਵੀ ਗੱਲ ਵਰਣਨਯੋਗ ਹੈ ਕਿ ਉਹਨਾਂ ਦੀ ਮਾਤਾ ਜੀ ਕਰਮਜੀਤ ਕੌਰ ਪਹਿਲਾਂ ਹੀ ਭਾਜਪਾ ਜਿਹੜੀ ਆ ਜੁਆਇਨ ਕਰ ਚੁੱਕੀ ਆ, ਸ਼ਾਮਲ ਹੋ ਚੁੱਕੀ ਆ। ਸੋ ਹੁਣ ਚੰਨੀ ਹੁਣੀ ਇੱਥੋਂ ਜਲੰਧਰੋਂ ਚੋਣ ਲੜਨਗੇ, ਜਿਵੇਂ ਕਿ ਲੱਗਦਾ ਕਿ ਉਹਨਾਂ ਦੀ ਸਥਿਤੀ ਉੱਥੇ ਕਾਫੀ ਮਜ਼ਬੂਤ ਆ। ਤੇ ਬਾਕੀ ਉਹ ਆਪਣੇ ਜਠੇਰਿਆਂ ਤੇ ਮੱਥਾ ਟੇਕ ਕੇ ਆਏ ਆ, ਕਹਿੰਦੇ ਵੀ ਮੇਰੇ ਜਠੇਰੇ ਮੈਨੂੰ ਕਹਿ ਰਹੇ ਸੀਗੇ ਵੀ ਜਲੰਧਰੋਂ ਆ ਕੇ ਚੋਣ ਲੜ, ਸੋ ਇਸ ਕਰਕੇ ਮੈਂ ਜਠੇਰਿਆਂ ਦੇ ਆਖੇ ਦੇ ਉੱਤੇ ਜਲੰਧਰ ਦੇ ਵਿੱਚ ਆ ਕੇ ਆਸ਼ੀਰਵਾਦ ਲਿਆ ਤੇ ਜਠੇਰੇ ਮੈਨੂੰ ਆਪ ਬੁਲਾ ਕੇ ਜਲੰਧਰੋਂ ਚੋਣ ਜਿਹੜੀ ਆ ਉਹ ਲੜਾ ਰਹੇ ਆ। ਚੰਨੀ ਦੇ ਬਿਆਨ ਪਹਿਲਾਂ ਵੀ ਕਾਫੀ ਜਿਹੜੇ ਹਾਸੋਹੀਣੇ ਹੁੰਦੇ ਆ ਤੇ ਹੁਣ ਵੀ ਉਹ ਇਹੋ ਜਿਹੀਆਂ ਗੱਲਾਂ ਹੀ ਕਰ ਰਹੇ ਆ। ਇਸ ਦੇ ਨਾਲ ਹੀ ਲੋਕ ਜਿਹੜੇ ਨੇ ਜੀ ਉਹ ਅੱਡ ਅੱਡ ਲੀਡਰਾਂ ਨੂੰ ਜਵਾਬਦੇਹ ਵੀ ਬਣਾ ਰਹੇ ਆ। ਜੇਕਰ ਆਪਾਂ ਮਾਲਵੇ ਦੀ ਗੱਲ ਕਰੀਏ, ਹਰਿਆਣੇ ਦੀ ਗੱਲ ਕਰੀਏ ਤਾਂ ਉੱਥੇ ਕਿਸਾਨ ਜਥੇਬੰਦੀਆਂ ਦਾ ਬਹੁਤ ਜ਼ੋਰ ਆ। ਖਾਸ ਕਰਕੇ ਭਾਜਪਾ ਦੇ ਆਗੂਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਉਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦਿੱਤਾ ਜਾ ਰਿਹਾ। ਦੂਜੇ ਪਾਸੇ ਦੁਆਬੇ ਮਾਝੇ ਦੇ ਵਿੱਚ ਆਮ ਆਦਮੀ ਪਾਰਟੀ ਪ੍ਰਤੀ ਕਾਫੀ ਰੋਸ ਜਤਾਇਆ ਜਾ ਰਿਹਾ। ਹਾਲਾਂਕਿ ਮਾਝੇ 'ਚ ਅੰਮ੍ਰਿਤਸਰ ਦੇ ਵਿੱਚ ਭਾਜਪਾ ਉਮੀਦਵਾਰ ਦਾ ਵੀ ਪਹਿਲਾਂ ਵਿਰੋਧ ਹੋ ਚੁੱਕਾ ਆ। ਹੁਣ ਜਿਹੜਾ ਤਾਜ਼ਾ ਵਿਰੋਧ ਹੋਇਆ ਉਹ ਰਾਜਕੁਮਾਰ ਚੱਬੇਵਾਲ ਹੋਣਾ ਦਾ ਹੋਇਆ, ਜਿਹੜੇ ਕਿ ਕਾਂਗਰਸ ਦਾ ਹੱਥ ਛੱਡ ਕੇ ਆਮ ਆਦਮੀ ਪਾਰਟੀ ਦਾ ਝਾੜੂ ਫੜ ਲਿਆ ਸੀ ਉਹਨਾਂ ਨੇ ਤੇ ਉਹਨਾਂ ਨੂੰ ਲੋਕ ਸਭਾ ਦੀ ਜਿਹੜੀ ਸੀਟ ਹੁਸ਼ਿਆਰਪੁਰ ਤੋਂ ਬਖਸ਼ੀ ਗਈ ਆਮ ਆਦਮੀ ਪਾਰਟੀ ਵੱਲੋਂ। ਜਦੋਂ ਪਿੰਡ ਦੇ ਵਿੱਚ ਗਏ ਆ, ਪਿੰਡਾਂ ਦੇ ਵਿੱਚ ਆਪਣੀ ਫੇਰੀ ਦੇ ਉੱਤੇ ਚੋਣ ਪ੍ਰਚਾਰ ਕਰਨ ਵਾਸਤੇ, ਤਾਂ ਲੋਕਾਂ ਨੇ ਉਹਨੂੰ ਕਾਫੀ ਖਰੀਆਂ ਖਰੀਆਂ ਸੁਣਾਈਆਂ ਕਿ ਪਹਿਲਾਂ ਤੁਸੀਂ ਕਹਿੰਦੇ ਸੀ ਵੀ ਮੈਂ ਕਾਂਗਰਸ ਵਿੱਚ ਆ, ਮੈਨੂੰ ਵੋਟਾਂ ਪਾਓ, ਮੈਂ ਤੁਹਾਡੀ ਗੱਲ ਜਿਹੜੀ ਸੁਣੂੰਗਾ, ਗਾਂਹ ਮਸਲੇ ਹੱਲ ਕਰਾਊਂਗਾ। ਤੁਸੀਂ ਪਹਿਲੇ ਵਾਅਦੇ ਜਿਹੜੇ ਪੂਰੇ ਨਹੀਂ ਕੀਤੇ, ਹੁਣ ਤੁਸੀਂ ਨਵੀਂ ਪਾਰਟੀ ਚੇਂਜ ਕਰਕੇ ਆ ਗਏ ਆ, ਫਿਰ ਨਵੇਂ ਤੋਂ ਨਵੇਂ ਵਾਅਦੇ ਕਰ ਰਹੇ ਆ। ਸੋ ਲੋਕ ਅੱਕੇ ਪਏ ਆ, ਲੋਕ ਜਿਹੜੇ ਉਹਨੂੰ ਦਿਸ ਨਹੀਂ ਕੁਛ ਰਿਹਾ, ਕਿਉਂਕਿ ਜਿਹੜੇ ਆਗੂ ਆ ਉਹਨਾਂ ਦਾ ਕੋਈ ਸਿਧਾਂਤ, ਕੋਈ ਸਟੈਂਡ ਰਿਹਾ ਹੀ ਨਹੀਂ ਹੈਗਾ। ਸਿਰਫ ਕੁਰਸੀ ਦੀ ਖਾਤਰ ਉਹ ਡੱਡੂ ਛੜੱਪੇ ਜਿਹੜੇ ਕਿਸੇ ਵੇਲੇ ਮਾਰ ਸਕਦੇ ਆ, ਮਾਰੀ ਜਾਂਦੇ ਆ। ਲੋਕ ਕਿਹਨੂੰ ਜਵਾਬਦੇਹ ਬਣਾਉਣ, ਕਿੱਦਾਂ ਜਵਾਬਦੇਹ ਬਣਾਉਣ, ਇਹ ਖੁਦ ਲੋਕਾਂ ਨੂੰ ਵੀ ਸੁੱਝ ਨਹੀਂ ਰਿਹਾ। ਇਸ ਕਰਕੇ ਗਾਹੇ ਬਗਾਹੇ ਲੋਕ ਜਿਹੜੇ ਆ ਉਹ ਉਮੀਦਵਾਰਾਂ ਦੇ ਉਹੀ ਗੁੱਸਾ ਝਾੜ ਰਹੇ ਆ। ਇਸ ਵਾਰੀ ਜਿੰਨਾ ਚੋਣ ਪ੍ਰਚਾਰ ਕਰਨਾ ਪਿੰਡਾਂ ਦੇ ਵਿੱਚ ਖਾਸ ਕਰਕੇ ਔਖਾ ਹੋ ਰਿਹਾ। ਉਮੀਦਵਾਰ ਕਹਿੰਦੇ ਇੰਨਾ ਪਹਿਲਾਂ ਕਦੇ ਵੀ ਨਹੀਂ ਸੀਗਾ। ਹੰਸਰਾਜ ਹੰਸ ਹੋਣੀ ਮਿੰਨਤਾਂ ਕਰੀ ਜਾਂਦੇ ਆ, ਕਰਮਜੀਤ ਅਨਮੋਲ ਜਿਹੜੇ ਆ ਗਾਣੇ ਸੁਣਾਈ ਜਾਂਦੇ ਆ। ਸੋ ਦਲ ਬਦਲੂਆਂ ਨੂੰ ਜ਼ਿਆਦਾ ਘੇਰਿਆ ਜਾ ਰਿਹਾ। ਸੋ ਅਜਿਹੇ ਹਾਲਾਤ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਈ ਥਾਂ ਲੀਡਰਾਂ ਦੀ, ਉਮੀਦਵਾਰਾਂ ਦੀ ਸਪੀਡ ਚੈੱਕ ਲੋਕ ਕਰ ਸਕਦੇ ਆ ਜੀ। ਇੱਥੇ ਆਪਾਂ ਪ੍ਰੋਗਰਾਮ ਇਸ ਦਿਨ ਦਾ ਮੁਕਾਉਂਦੇ ਆ ਜੀ। ਕੱਲ੍ਹ ਨੂੰ ਫਿਰ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਵਾਂਗੇ, ਖਬਰਾਂ ਦੀ ਸਾਂਝ ਪਾਵਾਂਗੇ। ਤਦ ਤੱਕ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is brought to you by Bharat Jewelers, Fibertech, Key West Asphalt and Punjab Bank Atoll.